ਪੁਲਿਸ ਵਾਲਿਆਂ ਦੀ ਗ੍ਰਿਫਤ ਦੇ ਵਿੱਚ ਜਿਹੜੇ ਤੁਸੀਂ ਇਹ ਬੰਦੇ ਦੇਖਦੇ ਪਏ ਹੋ ਅਤੇ ਨਾਲ ਇਹ ਗੱਡੀ i20। ਪਰ ਕੀ ਤੁਹਾਨੂੰ ਪਤਾ ਸੀ ਕਿ ਇਹਨਾਂ ਬੰਦਿਆਂ ਦੇ ਵੱਲੋਂ 22 ਕਰੋੜ ਰੁਪਏ ਦੀ ਮੁੱਲ ਵਾਲੀ ਹੈਰੋਇਨ ਜਿਹੜੀ ਹੈ ਉਹ ਲਿਆਂਦੀ ਜਾ ਰਹੀ ਸੀ? ਇਹਨਾਂ ਬੰਦਿਆਂ ਨੂੰ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਇਹ 22 ਕਰੋੜ ਦਾ ਸਮਾਨ ਕਿਵੇਂ ਆਪਣੇ ਜੇਬ ਦੇ ਵਿੱਚ ਜਾਂ ਖਰੀਦ ਕੇ ਲਿਆ ਸਕਦੇ ਆ। ਕੀ ਅਸਲ ਦੇ ਵਿੱਚ ਖਬਰ ਇਹ ਬਣਦੀ ਪਈ ਹੈ, ਇਹਨਾਂ ਦੀਆਂ ਤਸਵੀਰਾਂ, ਇਹਨਾਂ ਦੇ ਪਾਏ ਕੱਪੜੇ ਤੁਸੀਂ ਦੇਖ ਕੇ ਮਾੜਾ ਜਿਹਾ ਅੰਦਾਜ਼ਾ ਲਗਾ ਲਵੋ ਕਿ ਇਹ ਸੁੱਕੇ ਢਿੱਡ ਵਾਲਾ ਜਾਂ ਫਿਰ ਇਹ ਮੋਟੇ ਢਿੱਡ ਵਾਲਾ ਕਿਤੋਂ 22 ਕਰੋੜ ਰੁਪਏ ਦੀ ਹੈਰੋਇਨ ਖਰੀਦ ਸਕਦਾ ਆ? ਨਹੀਂ, ਜੇਕਰ ਨਹੀਂ ਜਾਂ ਹਾਂ, ਇਹ ਤੁਸੀਂ ਦੱਸਣਾ। ਪਰ ਦੂਸਰੇ ਪਾਸੇ ਖਬਰ ਤੇ ਇੱਕ ਵਾਰ ਤੁਸੀਂ ਧਿਆਨ ਦੇ ਨਾਲ ਨਜ਼ਰ ਮਾਰ ਲਵੋ। ਉਸ ਤੋਂ ਬਾਅਦ ਜਿਹੜਾ ਵਾਰ-ਵਾਰ ਵੱਡੇ ਬੰਦਿਆਂ ਦੇ ਵੱਲੋਂ, ਜਿਹੜੇ ਪੁਰਾਣੇ ਸਿਆਸਤਦਾਨ, ਪੁਰਾਣੇ ਪੁਲਸੀਏ, ਪੁਰਾਣੇ ਅਰਥ ਸ਼ਾਸਤਰੀ ਹੋ ਜਾਂਦੇ ਆ, ਕਹਿੰਦੇ ਰਹਿੰਦੇ ਆ ਕਿ ਮਗਰਮੱਛ ਵੱਡੀਆਂ ਮੱਛੀਆਂ ਤਾਂ ਕੋਈ ਹੋਰ ਹੀ ਹੈ, ਇਹ ਤਾਂ ਬੰਦੇ ਬਸ ਕਹਿੰਦੇ ਆ ਕਿ 1000 500 ਦੀ ਮਾਰ ਹੁੰਦੇ ਆ। ਇਹ ਤਸਵੀਰਾਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਭਾਰਤ ਪਾਕਿਸਤਾਨ ਵਿਚਾਲੇ ਬੇਸ਼ੱਕ ਸੀਜ਼ਫਾਇਰ ਹੋਇਆ ਪਿਆ ਆ, ਤੋਪਾਂ ਸ਼ਾਂਤ ਨੇ, ਪਰ ਪਾਕਿਸਤਾਨ ਵੱਲੋਂ ਭਾਰਤ ਵਿਰੁੱਧ ਨਸ਼ਿਆਂ ਦਾ ਯੁੱਧ ਲਗਾਤਾਰ ਛੇੜਿਆ ਹੋਇਆ ਆ। ਪਾਕਿਸਤਾਨ ਲਗਾਤਾਰ ਡਰੋਨ ਦੇ ਜ਼ਰੀਏ ਭਾਰਤ ਵਿੱਚ ਹੈਰੋਇਨ ਭੇਜੀ ਜਾਂਦਾ ਪਿਆ ਆ, ਜਿਸ ਦਾ ਸਭ ਤੋਂ ਵੱਧ ਅਸਰ ਸਾਡੇ ਪੰਜਾਬ ਦੇ ਵਿੱਚ ਹੁੰਦਾ ਆ। ਪਾਕਿਸਤਾਨ ਦੇ ਇਹਨਾਂ ਮਨਸੂਬਿਆਂ ਨੂੰ ਇੱਕ ਵਾਰ ਭਾਵੇਂ ਮੁੜ ਤੋਂ ਪੰਜਾਬ ਪੁਲਿਸ ਨੇ ਤੋੜ ਕੇ ਰੱਖ ਦਿੱਤਾ ਆ। ਇਸ ਬਾਬਤ ਜਾਣਕਾਰੀ ਵੀ ਦਿੱਤੀ ਹੈ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਕਿ ਕਿਵੇਂ ਉਹਨਾਂ ਦੇ ਵੱਲੋਂ ਇਹਨਾਂ ਬੰਦਿਆਂ ਨੂੰ ਫੜ ਲਿਆ ਗਿਆ ਆ। ਪਰ ਦੋ ਸਵਾਲ ਜਿਹੜੇ ਮੈਂ ਸ਼ੁਰੂਆਤ ਦੇ ਵਿੱਚ ਕੀਤੇ, ਭਾਵੇਂ ਕਿ ਇਹਨਾਂ ਨੇ ਪੁਲਿਸ ਅਧਿਕਾਰੀਆਂ ਨੇ ਨਾਕਾਬੰਦੀ ਕੀਤੀ ਹੋਈ ਸੀ, ਜਦੋਂ ਤਲਾਸ਼ੀ ਲਈ ਤਾਂ 22 ਕਰੋੜ ਰੁਪਏ ਦੀ 4 ਕਿਲੋ 225 ਗ੍ਰਾਮ ਹੈਰੋਇਨ, 97,500 ਡਰੱਗ ਮਨੀ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹਨਾਂ ਫੜੇ ਗਏ ਬੰਦਿਆਂ ਬਾਬਤ ਕੱਲੀ-ਕੱਲੀ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਦੇ ਵੱਲੋਂ ਦਿੱਤੀ ਗਈ ਹੈ। ਪਰ ਗੱਲ ਕੀ ਹੈ ਕਿ ਇਹ ਤਾਂ ਧਿਆਨ ਨਾਲ ਇਹਨਾਂ ਦੇ ਸਰੀਰ ਦੀ ਬਣਤਰ ਦੇਖ ਲਵੋ ਤੇ ਦੂਸਰੇ ਪਾਸੇ ਫੜੇ ਗਏ ਮੁਲਜ਼ਮਾਂ ਉੱਪਰ ਐਨਡੀਪੀਐਸ ਦੀਆਂ ਧਾਰਾਵਾਂ ਦੇ ਤਹਿਤ ਥਾਣਾ ਸਦਰ ਫਿਰੋਜ਼ਪੁਰ ਵਿਖੇ ਮੁਕੱਦਮਾ ਦਰਜ ਕਰ ਲਿਆ ਆ। ਫਿਰੋਜ਼ਪੁਰ ਪੁਲਿਸ ਵੱਲੋਂ ਬੈਕਵਰਡ ਫਾਰਵਰਡ ਲਿੰਕ ਵੀ ਖੰਗਾਲੇ ਜਾ ਰਹੇ ਹੈ ਅਤੇ ਜਲਦ ਹੀ ਇਸ ਸੰਬੰਧੀ ਹੋਰ ਗ੍ਰਿਫਤਾਰੀਆਂ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਪਰ ਪੰਜਾਬ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਲੜਦੀ ਪਈ ਹੈ ਅਤੇ ਇਸ ਯੁੱਧ ਦੇ ਵਿੱਚ ਇਹ ਬੰਦੇ ਫੜ ਲਏ ਗਏ ਨੇ।
ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਫੇਰ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਹੈ, ਜਦੋਂ ਸਾਡੀ ਟੀਮ ਜਿਹੜੀ ਹੈੱਡ ਕਰ ਰਹੇ ਸਾਡੇ ਐਸਪੀਡੀ ਸਾਹਿਬ, ਸਾਡੇ ਇੰਚਾਰਜ ਸੀਆਈਏ, ਇਹਨਾਂ ਨੇ ਰਲ ਕੇ ਜਦੋਂ ਸਾਰੀ ਟੀਮ ਨੇ ਬੜੀ ਵਧੀਆ ਕਾਮਯਾਬੀ ਹਾਸਲ ਹੋਈ, ਜਦੋਂ 4 ਕਿਲੋ 255 ਗ੍ਰਾਮ ਹੈਰੋਇਨ, 1,97,500 drug money ਤੇ ਇੱਕ i20 ਕਾਰ ਇਹਨਾਂ ਨੇ ਉਹਦੇ 'ਚ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਚਾਰ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਵਿੱਚ ਸਵਰਨ ਸਿੰਘ, 20 ਕੁ ਸਾਲ ਉਮਰ ਹੈ, ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਕਮਾਲੇ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਗੁਰਵੰਤ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਸਤੇ ਵਾਲਾ, ਥਾਣਾ ਮਖੂ, ਸੰਦੀਪ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਥਾਣਾ ਜਲਾਲਾਬਾਦ ਤੇ ਮਨਪ੍ਰੀਤ ਸਿੰਘ ਪੁੱਤਰ ਮਿਰਜ਼ਾ ਸਿੰਘ ਵਾਸੀ ਪਿੰਡ ਨੂਰਪੁਰ, ਥਾਣਾ ਸਦਰ ਜ਼ੀਰਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 4 ਕਿਲੋ 255 ਗ੍ਰਾਮ।
ਸਰ, ਇਹ ਕਿੱਥੋਂ ਲੈ ਕੇ ਆਈ ਸੀ ਹੈਰੋਇਨ ਔਰ ਚਾਰਾਂ ਦਾ ਲਿੰਕ ਆਪਸ ਦੇ ਵਿੱਚ ਕਿਵੇਂ ਹੋਇਆ ਜੀ?
ਇਹ ਚਾਰਾਂ ਦੇ ਇਸੇ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਆਇਆ ਵੀ ਇਹਦੇ ਵਿੱਚ ਸਾਰੇ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਸੀ ਇਹ ਚਾਰੇ, ਤੇ ਹੁਣ ਵੀ ਇਹਨਾਂ ਨੂੰ ਜਿਹੜੀ ਡਰੱਗ ਮਨੀ, ਜਿਵੇਂ ਇੱਕ ਜਣੇ ਇਹਨਾਂ 'ਚੋਂ ਇਹਨਾਂ ਨੇ ਇਹਨਾਂ ਨੂੰ ਡਰੱਗ ਦੇਣਾ ਸੀ ਤੇ ਉਹਦੇ ਸੰਬੰਧ ਵਿੱਚ ਉਹ ਪੈਸੇ ਲੈ ਕੇ ਆਏ ਹੋਏ ਸੀ। ਤੇ ਇਹ ਬਾਕੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹਨਾਂ ਕਿੱਥੋਂ ਲੈ ਕੇ ਆਏ ਆ ਪਹਿਲਾਂ, ਤੇ ਉਹ ਵੀ ਸਾਡੀਆਂ ਟੀਮਸ ਗਈਆਂ ਹੋਈਆਂ ਜਿਹੜੀਆਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ, ਉਹਦੇ ਵਿੱਚ ਵੀ ਸਾਨੂੰ ਸਫਲਤਾ ਮਿਲਣ ਦੀ ਪੂਰੀ ਉਮੀਦ ਹੈ।
ਸਰ, ਇਹਨਾਂ ਚਾਰਾਂ ਦੇ ਉੱਪਰ
ਫੜੇ ਆ ਜੀ? ਚਾਰੋਂ ਇਕੱਠੇ ਫੜੇ ਇੱਕੋ ਟਾਈਮ ਤੇ ਜੀ?
ਇਹ ਇਹਨਾਂ ਦੀ ਇਹ ਹਾਂ, ਇਕੱਠੇ ਹੀ ਆ ਰਹੇ ਸੀਗੇ ਜੀ, ਇਕੱਠੇ ਫੜੇ।
ਸਰ, ਇਹਨਾਂ ਚਾਰਾਂ ਦੇ ਉੱਪਰ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਜੀ?
ਇਹਦੇ ਵਿੱਚ ਜੀ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਦੇ ਵਿੱਚ ਗੁਰਵੰਤ ਸਿੰਘ ਹੈ, ਜਿਹਦੇ ਤੇ ਪੰਜ ਮੁਕੱਦਮੇ ਦਰਜ ਹੈ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਦਾ ਵੀ ਹੈ, ਜਿਹੜਾ ਉਹਦੇ ਵਿੱਚ 105 ਗ੍ਰਾਮ ਇਹ ਤੋਂ ਹੈਰੋਇਨ ਬਰਾਮਦ ਹੋਈ ਸੀ। ਬਾਕੀ ਆਰਮਜ਼ ਐਕਟ ਦਾ, ਮਾਈਨਿੰਗ ਐਕਟ ਦਾ, ਲੜਾਈ ਝਗੜੇ ਦਾ, 307 ਦਾ ਉਹ ਮੁਕੱਦਮੇ ਦਰਜ ਹੈ।
ਜ਼ਮਾਨਤ ਦੇ ਬਾਹਰ ਆਇਆ ਜਾਂ ਕਿਸ ਤਰ੍ਹਾਂ ਜੀ ਤੇ ਬਰੀ?
ਇਹ ਹਾਂਜੀ, ਇਹ ਜ਼ਮਾਨਤ ਤੇ ਬਾਹਰ ਸੀਗਾ ਜੀ।
ਤੇ ਇਹ ਦੋ ਦੋਸਤ
ਐਵੇਂ ਜਿਹੜਾ ਦੂਸਰਾ ਹੈਗਾ, ਜਿਹੜਾ ਉਹਦੇ ਵਿੱਚ ਮਨਪ੍ਰੀਤ ਸਿੰਘ ਉਰਫ ਮਣੀ ਹੈ, ਉਹਦੇ ਤੇ ਦੋ ਮੁਕੱਦਮੇ ਦਰਜ ਸੀ, ਇੱਕ 452, 323, 34 ਦਾ ਤੇ ਦੂਸਰਾ ਐਨਡੀਪੀਐਸ ਐਕਟ ਦਾ, 80 ਗ੍ਰਾਮ ਹੈਰੋਇਨ। ਇਹ ਸਾਨੂੰ ਇਸ ਐਨਡੀਪੀਐਸ ਹਜੇ ਵਾਂਟਡ ਸੀਗਾ।
ਸਰ, ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਜੀ?
ਇਹਦੀ ਸੀਆਈਏ ਵੱਲੋਂ ਪਹਿਲਾਂ ਵੀ ਜਿਹੜੀ ਚੱਲ ਰਹੀ ਸੀ, ਇਨਫੋਰਮੇਸ਼ਨ ਚੱਲ ਰਹੀ ਸੀ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਉਸ ਇਨਫੋਰਮੇਸ਼ਨ ਬੇਸ ਤੇ, ਤੇ ਉਹਦੇ ਵਿੱਚ ਇਹ ਕਾਬੂ ਆ ਗਏ।
ਕਿੰਨੇ ਅੱਗੇ ਹੋਰ ਵੀ ਖੁਲਾਸੇ ਹੋ ਸਕਦੇ ਸਰ ਇਹਨਾਂ ਤੋਂ?
ਬਿਲਕੁਲ ਜੀ, ਬਿਲਕੁਲ। ਸਾਡੀ ਇਹਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਨੂੰ ਬਹੁਤ ਉਮੀਦ ਹੈ ਵੀ ਸਾਨੂੰ ਸਾਡੀਆਂ ਟੀਮਸ ਗਈਆਂ ਹੋਈਆਂ ਤੇ ਕੋਈ ਨਾ ਕੋਈ ਉਹਦੇ ਵਿੱਚ ਵੀ ਸਾਨੂੰ।
ਸਰ, ਇਹ ਕਿੱਦਾਂ ਮੰਗਵਾਈ ਸੀ?
ਪਾਕਿਸਤਾਨ ਤੋਂ ਆਈ ਸਰ?
ਇਹ ਪਾਕਿਸਤਾਨ ਤੋਂ ਆਈ ਸੀ?
ਇਹ ਹਾਂਜੀ, ਇਹ ਡਰੋਨ ਵਾਲੀ ਜਿਹੜੀ ਹੁਣ ਤੱਕ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਡਰੋਨ ਰਾਹੀਂ ਇਹ ਆਈ ਹੋਈ ਹੈ। ਉਸ ਤੋਂ ਬਾਅਦ ਇਹ ਕਿੰਨਾ ਕਿੰਨਾ ਹੱਥਾਂ 'ਚ ਗਈ, ਕਿੱਥੇ ਵੇਚੀ ਗਈ, ਉਹਦੀ ਜੀ ਸਾਡੀ ਪੁੱਛਗਿੱਛ ਚੱਲ ਰਹੀ ਹੈ।
ਸਰ, ਨਸ਼ਾ ਤਸਕਰਾਂ ਵੱਲੋਂ ਕਿਹੜੀ ਕਾਰ ਬਰਾਮਦ ਕੀਤੀ ਗਈ?
i20 ਕਾਰ ਹੈ ਜੀ।
ਸਰ, ਇਸੇ ਗੱਡੀ ਤੇ ਜਾ ਰਹੇ ਸੀ ਮੌਕੇ ਤੇ ਜਦੋਂ ਫੜੇ ਆ ਜੀ ਚਾਰੋਂ?
ਹਾਂਜੀ।